ਜਲਾਲਾਬਾਦ ਦੇ ਥਾਣਾ ਸਿਟੀ ਦੇ ਨਜ਼ਦੀਕ ਬੈਟਰੀ ਵਾਲੀ ਸਕੂਟਰੀ ਨੂੰ ਅਚਾਨਕ ਅੱਗ ਲੱਗੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ ਤੇ ਮੌਕੇ ਤੇ ਵੀਡੀਓ ਬਣਾ ਲਈ ਗਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਜਲਾਲਾਬਾਦ ਦੇ ਅਗਰਵਾਲ ਕਲੋਨੀ ਦੇ ਰਹਿਣ ਵਾਲੀ ਇੱਕ ਔਰਤ ਆਪਣੇ ਬੱਚੇ ਦੇ ਨਾਲ ਬੈਟਰੀ ਵਾਲੀ ਸਕੂਟਰੀ ਤੇ ਕਿਤੇ ਜਾ ਰਹੀ ਸੀ। ਜਦੋਂ ਉਹ ਥਾਣਾ ਸਿਟੀ ਅ, ਨਜ਼ਦੀਕ ਕੁੱਕੜ ਇੰਟਰਪ੍ਰਾਈਜ਼ਸ ਦੇ ਕੋਲ ਪਹੁੰਚੀ ਤਾਂ ਅਚਾਨਕ ਉਸ ਦੀ ਬੈਟਰੀ ਵਾਲੀ ਸਕੂਟਰੀ ਤੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਕਤ ਔਰਤ ਆਪਣੇ ਬੱਚੇ ਦੇ ਨਾਲ ਉਸ ਵੱਲੋਂ ਸਕੂਟਰੀ ਨੂੰ ਛੱਡ ਕੇ ਆਪਣੀ ਜਾਨ ਬਚਾਈ ਗਈ ਤੇ ਮੌਕੇ ਤੇ ਮੌਜੂਦ ਨਜ਼ਦੀਕੀ ਲੋਕਾਂ ਵੱਲੋਂ ਫਾਇਰ ਸਿਲੰਡਰ ਦੇ ਨਾਲ ਇਸ ਸਕੂਟਰੀ ਨੂੰ ਜੋ ਅੱਗ ਲੱਗੀ ਸੀ ਉਸ ਤੇ ਕਾਬੂ ਪਾਇਆ ਗਿਆ ਤੇ ਸਾਰੀ ਘਟਨਾ ਜਿਹੜੀ ਕਿ ਸੋਸ਼ਲ ਮੀਡੀਆ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਾਇਰਲ ਹੋ ਰਹੀ ਹੈ, ਕਿਉਂਕਿ ਮੌਕੇ ਤੇ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਸੀ। ਜਲਾਲਾਬਾਦ ਦੇ ਥਾਣਾ ਸਿਟੀ ਦੇ ਨਜ਼ਦੀਕ ਬੈਟਰੀ ਵਾਲੀ ਸਕੂਟਰੀ ਨੂੰ ਅਚਾਨਕ ਅੱਗ ਲੱਗੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ ਤੇ ਮੌਕੇ ਤੇ ਵੀਡੀਓ ਬਣਾ ਲਈ ਗਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਜਲਾਲਾਬਾਦ ਦੇ ਅਗਰਵਾਲ ਕਲੋਨੀ ਦੇ ਰਹਿਣ ਵਾਲੀ ਇੱਕ ਔਰਤ ਆਪਣੇ ਬੱਚੇ ਦੇ ਨਾਲ ਬੈਟਰੀ ਵਾਲੀ ਸਕੂਟਰੀ ਤੇ ਕਿਤੇ ਜਾ ਰਹੀ ਸੀ। ਜਦੋਂ ਉਹ ਥਾਣਾ ਸਿਟੀ ਅ, ਨਜ਼ਦੀਕ ਕੁੱਕੜ ਇੰਟਰਪ੍ਰਾਈਜ਼ਸ ਦੇ ਕੋਲ ਪਹੁੰਚੀ ਤਾਂ ਅਚਾਨਕ ਉਸ ਦੀ ਬੈਟਰੀ ਵਾਲੀ ਸਕੂਟਰੀ ਤੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਕਤ ਔਰਤ ਆਪਣੇ ਬੱਚੇ ਦੇ ਨਾਲ ਉਸ ਵੱਲੋਂ ਸਕੂਟਰੀ ਨੂੰ ਛੱਡ ਕੇ ਆਪਣੀ ਜਾਨ ਬਚਾਈ ਗਈ ਤੇ ਮੌਕੇ ਤੇ ਮੌਜੂਦ ਨਜ਼ਦੀਕੀ ਲੋਕਾਂ ਵੱਲੋਂ ਫਾਇਰ ਸਿਲੰਡਰ ਦੇ ਨਾਲ ਇਸ ਸਕੂਟਰੀ ਨੂੰ ਜੋ ਅੱਗ ਲੱਗੀ ਸੀ ਉਸ ਤੇ ਕਾਬੂ ਪਾਇਆ ਗਿਆ ਤੇ ਸਾਰੀ ਘਟਨਾ ਜਿਹੜੀ ਕਿ ਸੋਸ਼ਲ ਮੀਡੀਆ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਾਇਰਲ ਹੋ ਰਹੀ ਹੈ, ਕਿਉਂਕਿ ਮੌਕੇ ਤੇ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਸੀ। ਜਲਾਲਾਬਾਦ ਦੇ ਥਾਣਾ ਸਿਟੀ ਦੇ ਨਜ਼ਦੀਕ ਬੈਟਰੀ ਵਾਲੀ ਸਕੂਟਰੀ ਨੂੰ ਅਚਾਨਕ ਅੱਗ ਲੱਗੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ ਤੇ ਮੌਕੇ ਤੇ ਵੀਡੀਓ ਬਣਾ ਲਈ ਗਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਜਲਾਲਾਬਾਦ ਦੇ ਅਗਰਵਾਲ ਕਲੋਨੀ ਦੇ ਰਹਿਣ ਵਾਲੀ ਇੱਕ ਔਰਤ ਆਪਣੇ ਬੱਚੇ ਦੇ ਨਾਲ ਬੈਟਰੀ ਵਾਲੀ ਸਕੂਟਰੀ ਤੇ ਕਿਤੇ ਜਾ ਰਹੀ ਸੀ। ਜਦੋਂ ਉਹ ਥਾਣਾ ਸਿਟੀ ਅ, ਨਜ਼ਦੀਕ ਕੁੱਕੜ ਇੰਟਰਪ੍ਰਾਈਜ਼ਸ ਦੇ ਕੋਲ ਪਹੁੰਚੀ ਤਾਂ ਅਚਾਨਕ ਉਸ ਦੀ ਬੈਟਰੀ ਵਾਲੀ ਸਕੂਟਰੀ ਤੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਕਤ ਔਰਤ ਆਪਣੇ ਬੱਚੇ ਦੇ ਨਾਲ ਉਸ ਵੱਲੋਂ ਸਕੂਟਰੀ ਨੂੰ ਛੱਡ ਕੇ ਆਪਣੀ ਜਾਨ ਬਚਾਈ ਗਈ ਤੇ ਮੌਕੇ ਤੇ ਮੌਜੂਦ ਨਜ਼ਦੀਕੀ ਲੋਕਾਂ ਵੱਲੋਂ ਫਾਇਰ ਸਿਲੰਡਰ ਦੇ ਨਾਲ ਇਸ ਸਕੂਟਰੀ ਨੂੰ ਜੋ ਅੱਗ ਲੱਗੀ ਸੀ ਉਸ ਤੇ ਕਾਬੂ ਪਾਇਆ ਗਿਆ ਤੇ ਸਾਰੀ ਘਟਨਾ ਜਿਹੜੀ ਕਿ ਸੋਸ਼ਲ ਮੀਡੀਆ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਾਇਰਲ ਹੋ ਰਹੀ ਹੈ, ਕਿਉਂਕਿ ਮੌਕੇ ਤੇ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਸੀ। ਜਲਾਲਾਬਾਦ ਦੇ ਥਾਣਾ ਸਿਟੀ ਦੇ ਨਜ਼ਦੀਕ ਬੈਟਰੀ ਵਾਲੀ ਸਕੂਟਰੀ ਨੂੰ ਅਚਾਨਕ ਅੱਗ ਲੱਗੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ ਤੇ ਮੌਕੇ ਤੇ ਵੀਡੀਓ ਬਣਾ ਲਈ ਗਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਜਲਾਲਾਬਾਦ ਦੇ ਅਗਰਵਾਲ ਕਲੋਨੀ ਦੇ ਰਹਿਣ ਵਾਲੀ ਇੱਕ ਔਰਤ ਆਪਣੇ ਬੱਚੇ ਦੇ ਨਾਲ ਬੈਟਰੀ ਵਾਲੀ ਸਕੂਟਰੀ ਤੇ ਕਿਤੇ ਜਾ ਰਹੀ ਸੀ। ਜਦੋਂ ਉਹ ਥਾਣਾ ਸਿਟੀ ਅ, ਨਜ਼ਦੀਕ ਕੁੱਕੜ ਇੰਟਰਪ੍ਰਾਈਜ਼ਸ ਦੇ ਕੋਲ ਪਹੁੰਚੀ ਤਾਂ ਅਚਾਨਕ ਉਸ ਦੀ ਬੈਟਰੀ ਵਾਲੀ ਸਕੂਟਰੀ ਤੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਕਤ ਔਰਤ ਆਪਣੇ ਬੱਚੇ ਦੇ ਨਾਲ ਉਸ ਵੱਲੋਂ ਸਕੂਟਰੀ ਨੂੰ ਛੱਡ ਕੇ ਆਪਣੀ ਜਾਨ ਬਚਾਈ ਗਈ ਤੇ ਮੌਕੇ ਤੇ ਮੌਜੂਦ ਨਜ਼ਦੀਕੀ ਲੋਕਾਂ ਵੱਲੋਂ ਫਾਇਰ ਸਿਲੰਡਰ ਦੇ ਨਾਲ ਇਸ ਸਕੂਟਰੀ ਨੂੰ ਜੋ ਅੱਗ ਲੱਗੀ ਸੀ ਉਸ ਤੇ ਕਾਬੂ ਪਾਇਆ ਗਿਆ ਤੇ ਸਾਰੀ ਘਟਨਾ ਜਿਹੜੀ ਕਿ ਸੋਸ਼ਲ ਮੀਡੀਆ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਾਇਰਲ ਹੋ ਰਹੀ ਹੈ, ਕਿਉਂਕਿ ਮੌਕੇ ਤੇ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਸੀ।
ਜਲਾਲਾਬਾਦ ਦੇ ਥਾਣਾ ਸਿਟੀ ਦੇ ਨਜ਼ਦੀਕ ਬੈਟਰੀ ਵਾਲੀ ਸਕੂਟਰੀ ਨੂੰ ਅਚਾਨਕ ਅੱਗ ਲੱਗੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ ਤੇ ਮੌਕੇ ਤੇ ਵੀਡੀਓ ਬਣਾ ਲਈ ਗਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਜਲਾਲਾਬਾਦ ਦੇ ਅਗਰਵਾਲ ਕਲੋਨੀ ਦੇ ਰਹਿਣ ਵਾਲੀ ਇੱਕ ਔਰਤ ਆਪਣੇ ਬੱਚੇ ਦੇ ਨਾਲ ਬੈਟਰੀ ਵਾਲੀ ਸਕੂਟਰੀ ਤੇ ਕਿਤੇ ਜਾ ਰਹੀ ਸੀ। ਜਦੋਂ ਉਹ ਥਾਣਾ ਸਿਟੀ ਅ, ਨਜ਼ਦੀਕ ਕੁੱਕੜ ਇੰਟਰਪ੍ਰਾਈਜ਼ਸ ਦੇ ਕੋਲ ਪਹੁੰਚੀ ਤਾਂ ਅਚਾਨਕ ਉਸ ਦੀ ਬੈਟਰੀ ਵਾਲੀ ਸਕੂਟਰੀ ਤੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਕਤ ਔਰਤ ਆਪਣੇ ਬੱਚੇ ਦੇ ਨਾਲ ਉਸ ਵੱਲੋਂ ਸਕੂਟਰੀ ਨੂੰ ਛੱਡ ਕੇ ਆਪਣੀ ਜਾਨ ਬਚਾਈ ਗਈ ਤੇ ਮੌਕੇ ਤੇ ਮੌਜੂਦ ਨਜ਼ਦੀਕੀ ਲੋਕਾਂ ਵੱਲੋਂ ਫਾਇਰ ਸਿਲੰਡਰ ਦੇ ਨਾਲ ਇਸ ਸਕੂਟਰੀ ਨੂੰ ਜੋ ਅੱਗ ਲੱਗੀ ਸੀ ਉਸ ਤੇ ਕਾਬੂ ਪਾਇਆ ਗਿਆ। ਤੇ ਸਾਰੀ ਘਟਨਾ ਜਿਹੜੀ ਕਿ ਸੋਸ਼ਲ ਮੀਡੀਆ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਾਇਰਲ ਹੋ ਰਹੀ ਹੈ, ਕਿਉਂਕਿ ਮੌਕੇ ਤੇ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਸੀ।